ਲੈ ਵੀ ਅੱਜ ਆ ਗਏ ਆਪਣੀ ਖੇਤੀਬਾੜੀ, ਕਿਚਨ ਗਾਰਡਨ। ਕਿਚਨ ਗਾਰਡਨ ਤੁਹਾਨੂੰ ਪਹਿਲਾਂ ਸ਼ਾਇਦ ਵਿਖਾਇਆ ਹੀ ਆ ਆਪਾਂ, ਜਦੋਂ ਬੀਜੇ ਸੀਗੇ, ਤਿੰਨ ਕੁ ਹਫ਼ਤੇ ਪਹਿਲਾਂ ਸਮਾਨ ਬੀਜਿਆ ਸੀ ਨਾ, ਉਹ ਉਥੋਂ ਤੱਕ ਬੀਜਿਆ ਹੋਇਆ ਸਾਰਾ ਕੁਝ ਸਮਾਨ ਆਪਣਾ ਰੈਡੀ ਆ। ਆਹ ਵੇਖ ਲਓ, ਧਨੀਆ, ਧਨੀਆ ਵੀ ਰੈਡੀ ਆ, ਤੋੜ ਵੀ ਲਿਆ ਦੋ ਤਿੰਨ ਵਾਰੀ। ਇੱਧਰ ਆ ਗਿਆ ਪਾਲਕ, ਪਾਲਕ ਵੀ ਆਪਣਾ ਰੈਡੀ ਆ, ਵੇਖ ਸਕਦੇ ਆ। ਪਾਲਕ ਦੇ ਨਾਲ ਆ ਗਈ ਮੇਥੀ, ਮੇਥੀ ਵੀ ਦੋ ਤਿੰਨ ਵਾਰੀ ਵੱਢ ਲਈ ਆ, ਫੇਰ ਪਿੱਛੇ ਰੈਡੀ ਹੋ ਜਾਂਦੀ ਆ। ਮੇਥੀ ਆ ਗਈ, ਮੇਥੀ ਤੋਂ ਬਾਅਦ ਆ ਗਏ ਮੇਥੇ। ਆ ਮੇਥੇ ਵੀ ਵੱਢ ਲਏ ਦੋ ਤਿੰਨ ਵਾਰੀ ਆ, ਪਿੱਛੇ ਫੇਰ ਹੋਏ ਖੜੇ ਰੈਡੀ। ਤੇ ਇੱਧਰ ਆ ਗਿਆ ਸਾਗ। ਸਾਗ ਅੱਜ ਪਹਿਲਾ ਦਿਨ ਆ ਸਾਗ ਤੋੜਨ ਦਾ। ਸਾਰਾ ਕੁਝ ਸਾਗ 'ਚ ਪਾ ਕੇ ਬਣਾਵਾਂਗੇ। ਸਰੋਂ ਤਿਆਰ ਹੋਈ ਖੜੀ ਆ, ਆ ਵੇਖ ਲਓ। ਸਾਗ ਵਿੱਚ ਸ਼ਲਗਮ ਵੀ ਆ, ਉਹ ਉੱਥੋਂ ਤੱਕ ਸਾਗ ਆ। ਤੇ ਉਸ ਤੋਂ ਬਾਅਦ ਜਿਹੜੀ ਮੇਨ ਚੀਜ਼ ਆ ਵਿਖਾਉਣ ਲੱਗਿਆ ਤੁਹਾਨੂੰ, ਮੂਲੀਆਂ। ਮੂਲੀਆਂ ਆਹ ਵੱਟ ਤੇ ਮੂਲੀਆਂ ਹਨਾ, ਵੱਟ ਤੇ ਮੂਲੀਆਂ ਤੇ ਇਹ ਲੈ ਕਿਹੜੀਆਂ ਕਿਹੜੀਆਂ ਹੋ ਗਈਆਂ। ਲੈ ਮੂਲੀ ਅਜੇ ਛੋਟੀ ਆ, ਪਤਲੀ ਆ, ਪਰ ਹੈ ਲੰਮੀ। ਮੂਲੀਆਂ ਵੀ ਤਕਰੀਬਨ ਰੈਡੀ ਆ, ਇਹ ਵੀ ਹਫ਼ਤੇ 'ਚ ਬਣ ਜਾਣਗੀਆਂ ਮੂਲੀਆਂ। ਉਹ ਪਿਛਲੇ ਪਾਸੇ ਮਿਰਚਾਂ ਹਜੇ ਖੜੀਆਂ, ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਦੇ ਬੂਟੇ ਭਰੇ ਖੜੇ ਆ ਹਜੇ। ਇਹ ਵੀ ਤੋੜ ਕੇ ਸਰਦੀਆਂ ਵਾਸਤੇ ਰੱਖਾਂਗੇ। ਆਹ ਵੇਲਾ ਗੁੱਛੇ ਲੱਗੇ ਮਿਰਚਾਂ ਦੇ, ਮਿਰਚਾਂ ਦੇ ਬੂਟੇ ਭਰੇ ਹੋਏ ਆ ਮਿਰਚਾਂ ਨਾਲ। ਆਹ ਸਰਦੀਆਂ 'ਚ ਕੰਮ ਦੇਣਗੀਆਂ ਮਿਰਚਾਂ। ਉਧਰ ਸ਼ਿਮਲਾ ਮਿਰਚ ਵੀ ਖੜੀ ਆ ਹਜੇ, ਕੱਦੂ ਵੀ, ਕੱਦੂ ਵੀ ਲਹਿੰਦੇ ਆਪਣੇ, ਕਰੇਲੇ ਲੈਣੋਂ ਹਟ ਗਏ, ਕੱਦੂ ਹਜੇ ਲਹਿੰਦੇ ਆ, ਕਰੇਲਾ ਕੋਈ ਕੋਈ ਰਹਿ ਗਿਆ ਕਿਉਂਕਿ ਮੌਸਮ ਬਦਲ ਗਿਆ, ਠੰਡ ਆ ਗਈ।
ਕੱਦੂਆਂ ਦੀ ਵੱਲ ਚੜ੍ਹ ਗਈ ਝਾੜ ਤੇ ਕੱਦੂ ਹਜੇ ਲੈਂਦੇ ਆ, ਨਜ਼ਾਰਾ ਦਿੰਦੇ ਆ ਕੱਦੂ। ਉਹ ਵੇ ਉੱਤੇ ਲੱਗਾ ਇੱਕ ਇਧਰ ਕੱਦੂ ਤੇ ਪੇਠਾ ਇੱਧਰ ਹਜੇ ਰੱਖਿਆ ਹੋਇਆ ਸਾਂਭ ਕੇ। ਤੇ ਨਾਲ ਹੀ ਆਪਾਂ ਸਾਗ ਵੀ ਤਿਆਰ ਕਰ ਲਿਆ। ਅੱਜ ਇੱਕ October ਹੋ ਗਈ, ਇੱਕ October ਨੂੰ ਸਾਗ ਨਵਾਂ ਕਰ ਦੇਣਾ ਆਪਾਂ, ਸਾਗ ਬਣਾ ਲੈਣਾ ਅੱਜ। ਠੀਕ ਹੈ, ਬਾਅਦ ਚ ਤੋੜ ਕੇ ਵਿਖਾਉਣੇ ਹੁਣ। ਤੇ ਸਮਾਨ ਆਪਣਾ ਰੈਡੀ ਆ। ਓਕੇ।
ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਆਪਣਾ ਹੀ ਹੋ ਗਿਆ ਜੀ ਆਪਣੇ ਧਨੀਆ, ਮੇਥੀ ਮੇਥੀ ਸਾਰਾ ਕੁਝ ਜਿਹੜਾ ਆਪਾਂ ਘਰੇ ਲਾਇਆ ਸੀਗਾ ਤੇ ਵਧੀਆ ਫੁੱਟਿਆ। ਤੇ ਇਹਦੇ ਵਿੱਚ ਨਿੱਕ ਸੁੱਕ ਵੀ ਬਾਹਲਾ ਹੋਇਆ ਪਿਆ ਵਾ। ਹੁਣ ਸੰਡੇ ਨੂੰ ਲਾ ਕੇ ਇਹਨਾਂ ਨੂੰ ਕਹਾਂਗੇ ਸਵਾਰ ਦੇਣਗੇ। ਤੇ ਆਹ ਜਿਹੜਾ ਸਾਗ ਆਪਣੇ ਵੱਲ ਦਾ, ਇਹ ਵੀ ਮੈਂ ਰਖਾ ਲਿਆ ਸੀਗਾ। ਮੈਂ ਕਿਹਾ ਚਲੋ ਹੁਣ ਥੋੜ੍ਹਾ ਜਿਹਾ ਵਿੱਚ ਪੈ ਜਾਂਦਾ ਵਾ ਜਦੋਂ ਆਪਾਂ ਸਰ੍ਹੋਂ ਦਾ ਬਣਾਇਆ ਕਰਾਂਗੇ। ਤੇ ਆਪਣੇ ਇੱਧਰ ਤੁਲਸੀ ਵੀ ਬਹੁਤ ਵਧੀਆ ਹੋ ਗਈ। ਇੱਕ ਮੈਂ ਵੱਡੇ ਗਮਲੇ 'ਚ ਲਾਤੀ ਪੱਟ ਕੇ। ਫੁੱਲਾਂ ਦਾ ਬੂਟਾ ਆਹ ਇਹਦੇ ਵਿੱਚ ਸਰ੍ਹੋਂ ਦੇ ਵਿੱਚ ਆਹ ਮੇਥੇ ਤਾਂ ਸੋਹਣੇ ਉੱਗਦੇ ਆ ਤੇ ਆਹ ਸਰ੍ਹੋਂ ਦੇ ਵਿੱਚ ਵੀ ਬਾ ਨਾਲ ਨਾ ਨੈਕ ਸੌਕ ਜਿਹਾ ਬਾਹਲਾ ਹੋ ਗਿਆ। ਹੁਣ ਇਹ ਸਵਾਰ ਕੇ ਤੇ ਫੇਰ ਸਾਰਾ ਕੁਛ ਤੁਰ ਪਊਗਾ। ਚਲੋ ਸਰ੍ਹੋਂ ਦੀ ਤਾਂ ਘਰੇ ਲੋੜ ਵੀ ਨਹੀਂ, ਸਰ੍ਹੋਂ ਤਾਂ ਉੱਥੇ ਬਹੁਤ ਲਾਈ ਆ। ਚਲੋ ਪਾਲਕ, ਉਹ ਮੇਥੇ ਤੇ ਮੇਥੀ ਤੇ ਧਨੀਏ ਦਾ ਹੀ ਆ ਵੀ ਚਲੋ ਕੋਲੋਂ ਤੋੜ ਕੇ ਪੈ ਜਾਂਦਾ ਸਬਜ਼ੀ 'ਚ। ਆਹ ਲੈ ਕੇ ਆਂਦੀ ਆਪਣੇ ਘਰ ਦੀ ਪਾਲਕ, ਹਜੇ ਛੋਟੀ ਆ ਤੇ ਵੈਸੇ ਇੱਕ ਵਾਰੀ ਸਾਗ ਬਣ ਜੂਗਾ। ਤੇ ਆਹ ਹੈਗਾ ਧਨੀਆ ਤੇ ਆਹ ਮੇਥੀ, ਨਹੀਂ ਮੇਥੀ ਆ ਇਹ, ਧਨੀਆ ਤੇ ਮੇਥੀ। ਤੇ ਆਹ ਪੁਦੀਨਾ, ਇਹ ਵੀ ਆਪਣੇ ਘਰ ਦਾ, ਬਣਾਵਾਂਗੇ ਚਟਨੀ। ਤੇ ਆਹ ਬਾਥੂ, ਬਾਥੂ ਦੇਖੋ ਹਜੇ ਆਪਣੇ ਤਾਂ ਇੱਧਰ ਲੱਗਣਾ ਹੀ ਆ ਤੇ ਇੱਥੇ ਤਾਂ ਨਿਸਰਿਆ ਵੀ ਪਿਆ ਬਾਥੂ। ਆਪਣੇ ਤਾਂ ਜ਼ਿਆਦਾ ਉਹਦੇ 'ਚ ਹੁੰਦਾ ਕਣਕ 'ਚ ਜਾਂ ਉਹਦੇ ਵਿੱਚ ਆਲੂਆਂ 'ਚ। ਤੇ ਮੇਥੀ, ਮੇਥੀ ਵੀ ਸੋਹਣੀ, ਸਾਰਾ ਕੁਛ ਸੋਹਣਾ ਹੋ ਗਿਆ ਵੈਸੇ। ਸਾਗ, ਸਾਗ ਫਿਰ ਇਹ ਅੱਜ ਲੈ ਕੇ ਆਉਣਗੇ ਤੇ ਕੱਲ੍ਹ ਨੂੰ ਬਣਾਵਾਂਗੇ ਆਪਾਂ, ਕਿਉਂਕਿ ਅੱਜ ਤਾਂ ਆਪਾਂ ਬਣਾਉਣੇ ਪੂਰੀਆਂ ਛੋਲੇ।